ਜੇਕਰ ਨਾ ਆਇਆ ਬਪਰੇ ਸਾਡੇ ਤੋਂ ਆਈ ਸੀਗੇ ਇੱਕ ਵੱਡਾ ਜਿਹਾ ਇੱਕ ਛੋਟਾ ਜਿਹਾ ਉਹਨਾਂ ਦੀ ਜਾਨਕ ਉਹ ਬੜੋਜ ਦਾ ਕੇਸ ਸਾਨੂੰ ਕਮਰੇ ਦੇ ਡੈਡ ਬੋਟੀ ਮਿਲੇਗੀ ਆਨ ਦੀ ਸਪੋਰਟ ਜਾ ਕੇ ਉੱਤੇ ਡੈਡ ਬੋਗੀਆਂ ਦੇਖਿਆ ਨੇ ਉਹ ਤੋਂ ਸਾਨੂੰ ਕੁਝ ਜਾਤਾ ਹੀ ਲੱਗਦਾ ਜੀ ਕੋਈ ਜ਼ਹਿਰੀਲੀ ਚੀਜ਼ ਖਾਤੀ ਹੋਈ ਆ ਜਾਂ ਉਹਨਾਂ ਨੇ ਕੋਈ ਜ਼ਹਿਰੀਲੀ ਟੀਕਾ ਵਗੈਰਾ ਉਹਨਾਂ ਨੇ ਕੋਈ ਲਾਇਆ ਨਾ ਨੌਜਵਾਨ ਜਿਹੜਾ ਪੁੰਡਾ ਰਣਜੀਤ ਸਿੰਘ ਰਵੀ ਹੈਗਾ ਉਹ ਤਾਂ ਕਾਰੇ ਖਾਲੀ ਹੋ ਗਿਆ ਜੀ ਸਾਰਾ ਮੰਮੀ ਡੈਡੀ ਭਰਾ ਹੁਣ ਇਕੱਲਾ ਸੀਗਾ ਜੀ ਇਹ ਉਹਨਾਂ ਕਰ ਚ ਕੋਈ ਨਹੀਂ ਗਏ ਇਸ ਤੋਂ ਬਾਅਦ ਜੀ ਸਿੰਘ ਜੀ ਦਾ ਵੱਡਾ ਜਿਹਾ ਮੁੰਡਾ ਇਹਦੀ ਹੈਗੀ ਸੀ ਕੋਈ 35 36 ਸਾਲ ਦੀ ਜਿਹੜਾ ਛੋਟਾ ਮੁੰਡਾ ਜਿਹਾ ਬੋਨੀ ਉਹਦੀ ਤਕਰੀਬ ਨੇ ਹੈਗੀ ਸੀ 21 ਕੀ ਸਾਲ ਜਿਹੜੇ ਦੋਵੇਂ ਮੁੰਡਿਆਂ ਦੀ ਮੌਤ ਹੋਈ ਹੈ ਸਾਡੇ ਪਰਿਵਾਰਕ ਸਹੀ ਤੇ ਉਹ ਓਵਰਡੋਜ਼ ਕਰਕੇ ਹੋਈ ਹੈ ਜੀ ਨਸ਼ੇ ਕਰਕੇ ਜੀ ਕੀ ਨਾਮ ਹੈ ਜੀ ਮੇਰਾ ਨਾਮ ਕ੍ਰਿਸ਼ਨ ਕੁਮਾਰ ਹੈ ਜਿਹੜੀ ਘਟਨਾ ਜਿਹੜੀ ਵਾਪਰੀ ਹੈ ਦੋ ਨੌਜਵਾਨਾਂ ਦੀ ਜਿਹੜੀ ਮੌਤ ਹੈ ਅੱਜ ਕਰਨਾ ਹੈ ਵਾਪਰੇ ਹੀ ਸਾਡੇ ਦੋ ਭਾਈ ਸੀਗੇ ਇੱਕ ਵੱਡਾ ਜਿਹਾ ਇੱਕ ਛੋਟਾ ਜਿਹਾ ਉਹਨਾਂ ਵੀ ਅਚਾਨਕ ਉਬੜੋਏ ਤਾਂ ਕੇ ਸਾਨੂੰ ਕਮਰੇ ਦਾ ਡਬੂਟੇ ਮਿਲਿਆ ਨਹੀਂ ਕਿਸ ਤਰ੍ਹਾਂ ਦੇਖਦੇ ਹਾਂ ਜਿਹੜੀ ਨੌਜਵਾਨੀ ਪੀੜ੍ਹੀਆਂ ਨਸ਼ਿਆਂ ਦੇ ਵੱਲ ਜਾ ਰਹੀ ਹੈ ਬੇਰੁਜ਼ਗਾਰ ਬੱਚੇ ਕੀ ਕਰਨਗੇ ਨਸ਼ਾ ਬੱਲੀ ਜਾਣਗੇ ਇਹ ਨਸ਼ਿਆਂ ਨੂੰ ਰੋਕਣ ਵਾਸਤੇ ਸਰਕਾਰ ਇਹਦੀ ਪੰਜਾਬ ਸਰਕਾਰ ਆਪਣੀ ਉਹੀ ਤਰ੍ਹਾਂ ਫੇਲ ਹੈ ਜ ਦਿਨੋਂ ਦਿਨ ਬੱਚੇ ਸਾਡੇ ਨਸ਼ੇ ਨਾਲ ਮਰ ਰਹੇ ਨੇ ਇਹ ਵੱਲ ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਦਾ ਇੰਨਾ ਕੋਈ ਹੈ ਨਹੀਂ ਗਾ ਧਿਆਨ ਇਹ ਨੌਜਵਾਨਾਂ ਲਈ ਪਰਿਵਾਰ ਦੇ ਵਿੱਚ ਕਾਨਫਰੰਸ ਨੌਜਵਾਨ ਜਿਹੜਾ ਬੰਦਾ ਰਣਜੀਤ ਸਿੰਘ ਰਵੀ ਹੈਗਾ ਉਹ ਤਾਂ ਕਾਰੇ ਖਾਲੀ ਹੋ ਗਈ ਸਾਰਾ ਮੰਮੀ ਡੈਡੀ ਭਰਾ ਹੁਣ ਇਕੱਲਾ ਸੀਗਾ ਜੀ ਇਹ ਹੁਣ ਘਰ ਚ ਕੋਈ ਨਹੀਂ ਰਿਹਾ ਇਸ ਤੋਂ ਬਾਅਦ ਜਿਹੜਾ ਛੋਟਾ ਮੁੰਡਾ ਸੀਗਾ ਚੋ ਤਿੰਨ ਭਾਈ ਨੇਗੇ ਪਰ ਜਵਾਕ ਤਾਂ ਜਵਾਕ ਹੀ ਹੁੰਦੇ ਨੇ ਜੀ ਇਸ ਤਰ੍ਹਾਂ ਦੇਖਦੇ ਆ ਪ੍ਰਸ਼ਾਸਨ ਵੀ ਲਗਾਤਾਰ ਜਿਹੜਾ ਸ਼ਿਕਾਇਤਾਂ ਰੇਡਾਂ ਕਰ ਰਿਹਾ ਪਰ ਫਿਰ ਵੀ ਜਿਹੜਾ ਨਸ਼ਾ ਹੀ ਰਿਹਾ ਪ੍ਰਸ਼ਾਸਨ ਕਰਤਾ ਰਿਹਾ ਜੀ ਪਰ ਰਿਜ਼ਲਟ ਨਹੀਂ ਮਿਲ ਰਿਹਾ ਗੱਲ ਹੋ ਰਹੀ ਜੀ ਜਦੋਂ ਅਮਰਤਪਾਲ ਨੂੰ ਫੜਨਾ ਸੀਗਾ ਇਹਨਾਂ ਨੇ ਸੈਂਟਰ ਚੋਂ ਪੁਲਿਸ ਬੁਲਾ ਕੇ ਫੋਰਸ ਬੁਲਾ ਕੇ ਮਿੰਟੋ ਮਿੰਟੀਆਂ ਨੂੰ ਚੱਕ ਲੈਣਾ ਕੀ ਗੱਲ ਨਸ਼ਾ ਨਹੀਂ ਚੱਕੇ ਜਾਂਦੇਗੇ ਜੇ ਓਮੀ ਕਾਰਵਾਈਏ ਨਸ਼ਾ ਦੇ ਕਰਨ ਤਾਂ 5 ਮਿੰਟ ਦੇ ਵਿੱਚ ਫਸਵਾਇਆ ਹੋਈ ਗਈ ਨਸ਼ੇ ਦਾ ਚੱਕੇ ਦਾ ਇਹ ਮੰਗ ਸਰ ਅਸੀਂ ਪੁਲਿਸ ਤੋਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਬੀਜਰੇ ਨਸ਼ਾ ਵੇਚ ਰਹੇ ਨੇ ਕੁਝ ਵੀ ਕਰ ਰਹੇ ਨੇ ਗਲਤ ਅੰਸਰ ਉਹਨਾਂ ਦਾ ਸੁਪਾਈ ਜਾਵੇ ਤਾਂ ਜੋ ਪੰਜਾਬ ਦੀ ਜਿਹੜੀ ਜ਼ਬਾਨੀ ਹੈ ਇਹਨੂੰ ਸੰਭਾਲਿਆ ਜਾਵੇ ਕੀ ਨਾਮ ਹੈ ਜੀ ਮੇਰਾ ਨਾਮ ਹੈ ਜੀ ਪੀਐਸ ਗਮੀ ਕਿਰਾਨ ਮੈਂ ਸੈਂਟਰਲ ਵਾਲਮੀਕੀ ਸਮਾ ਇੰਡੀਆ ਤੋਂ ਕੌਮੀ ਸੀਨੀਅਰ ਨੀਤੀ ਪ੍ਰਧਾਨ ਹਾਂ ਕਮੇਤੀਆ ਜਿਹੜੇ ਦੋ ਘਟਨਾ ਵਸ ਰਹੇ ਨੇ ਦੋ ਨੌਜਵਾਨਾਂ ਦੇ ਜਿਹੜੇ ਮੌਤ ਹੋ ਗਈ ਚਾਹ ਹਾਂ ਜੀ ਇਹ ਜਿਹੜੇ ਦੋਵੇਂ ਨੌਜਵਾਨ ਸੀਗੇ ਸਾਡੇ ਦਲਤ ਸਮਾਜ ਚੋਂ ਸੀ ਇਹ ਵਰਮਿਕੀ ਸਮਾਜ ਚੋਂ ਸੀਗੇ ਇਹ ਦੋਵੇਂ ਵੈਸੇ ਦਾ ਮੁੰਡੇ ਅੱਜ ਤੱਕ ਤਾਂ ਅਸੀਂ ਇਹ ਕਹਿ ਸਕਦੇ ਵੀ ਸਾਨੂੰ ਠੀਕ ਸੀਗੇ ਕੋਈ ਐਡਾ ਦਾ ਸਾਨੂੰ ਕੋਈ ਲੱਗਦਾ ਨਹੀਂ ਸੀਗਾ ਪਰ ਜੋ ਅੱਜ ਉਹਦੀ ਉਹਨਾਂ ਦੀ ਅਸੀਂ ਆਨ ਦੀ ਸਪੋਰਟ ਜਾ ਕੇ ਉੱਤੇ ਡੈੱਡ ਬੋਡੀਆਂ ਦੇਖਿਆ ਨੇ ਉਹ ਤੋਂ ਸਾਨੂੰ ਕੁਝ ਜ਼ਿਆਦਾ ਇਹ ਲੱਗਦਾ ਸੀ ਕੋਈ ਜ਼ਹਿਰੀਲੀ ਚੀਜ਼ ਖਾਦੀ ਹੋਈ ਆ ਜਾਂ ਉਹਨਾਂ ਨੇ ਕੋਈ ਜ਼ਹਿਰੀਲੀ ਟੀਕਾ ਵਗੈਰਾ ਉਹਨਾਂ ਨੇ ਕੋਈ ਲਾਇਆ ਹੋਇਆ ਤੇਨੀ ਕੋਮਰ ਸੀ ਜਿਹੜੀ ਦੋਨਾਂ ਇਹ ਜਿਹੜਾ ਰਣਜੀਤ ਸਿੰਘ ਸੀਗਾ ਵੱਡਾ ਸੀਗਾ ਮੁੰਡਾ ਇਹਦੀ ਹੈਗੀ ਜੀ ਕੋਈ 35 36 ਸਾਲ ਦੀ ਜਿਹੜਾ ਛੋਟਾ ਮੁੰਡਾ ਸੀਗਾ ਬੋਨੀ ਉਹਦੀ ਤਕਰੀਬਨ ਹੈਗੀ ਸੀ 20 ਕੀ ਸਾਲ ਦੀ ਕੀ ਕੰਮ ਨੂੰ ਜ਼ਰਾ ਕੀਤਾ ਇਹ ਜਿਹੜਾ ਸੀਗਾ ਆਪਣਾ ਦੋ ਮੁੰਡੇ ਆਪਣੇ ਘਰ ਦੇ ਕੰਮ ਦੇਖਦੇ ਸੀਗੇ ਹਾਂ ਛੋਟੇ ਛੋਟੇ ਜਿਹੜੇ ਘਰ ਦੇ ਕੰਮ ਨੇ ਕਿ ਇਹਨੇ ਕੋਈ ਮੈਨ ਫਾਰਮ ਫੋਰਮ ਪਾਇਆ ਹੋਇਆ ਸੀਗਾ ਆਪਣੇ ਰਵੀ ਜਿਹੜਾ ਵੱਡਾ ਮੁੰਡਾ ਸੀ ਰਣਜੀਤ ਇਹਨੇ ਘਰ ਹੀ ਕੋਈ ਬਾਕੀ ਘਰ ਦੇ ਹੀ ਆਪਣਾ ਕੰਮ ਦੇਖਦੇ ਸੀਗੇ ਲੈਂਦੇ ਨੂੰ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਘਟਨਾਵਾਂ ਹੋ ਆਪਣੇ ਨੌਜਵਾਨ ਪੀੜ੍ਹੀ ਨਾਲ ਹਾਂਜੀ ਅਸੀਂ ਇਸ ਮਹੀਨੇ ਦੇ ਵਿੱਚ ਹੀ ਜ਼ਿਆਦਾਤਰ ਅਸੀਂ ਨੋਟ ਕੀਤਾ ਗਿਆ ਵੀ ਇਸ ਪੂਰੇ ਮਹੀਨੇ ਮਹੀਨੇ ਦੇ ਵਿੱਚ ਘੱਟੋ ਘੱਟ 7-8 ਨੌਜਵਾਨ ਨੇ ਜਿਹੜੇ ਇਸ ਸ਼ਹਿਰ ਦੇ ਅਚਾਨਕ ਗਏ ਨੇ ਸਾਰੇ ਜਿਹੜੇ ਕਿ ਆਪਾਂ ਵਧੀਆ ਕਹਿ ਜਾਂਦੇ ਆ ਮੁੰਡਾ ਜਿਨ੍ਹਾਂ ਨੂੰ ਸੋਚ ਵੀ ਨਹੀਂ ਸਕਦੇ ਸੀ ਵੀ ਇਹ ਚੱਟੇ ਵਾਲੇ ਪਾਸੇ ਜਾਂ ਨਸ਼ੇ ਵਾਲੇ ਪਾਸੇ ਜਾਂ ਇਸੇ ਗਲਤ ਰਾਹ ਤੇ ਪੈਣਗੇ ਫਿਰ ਅਚਾਨਕ ਹੀ ਬੱਚੇ ਇਸ ਪਾਸੇ ਤੁਰ ਹੀ ਜਾਂਦੇ ਨੇ ਤੇ ਆਪਣੀ ਜਵਾਨੀ ਜਿਹੜੀ ਹੈ ਪੰਜਾਬ ਦੀ ਖਤਮ ਹੋ ਜਾਂਦੀ ਹੈ ਕੀ ਲੱਗਦਾ ਨੌਜਵਾਨਾਂ ਜਿਹੜੇ ਨਸ਼ਿਆਂ ਨੂੰ ਵੱਧ ਰੁਝਾਨ ਕਿਉਂ ਹੋ ਰਿਹਾ ਹੈ ਨੇ? ਇਹ ਤਾਂ ਜੀ ਮੈਂ ਤਾਂ ਹੀ ਕਹਿ ਸਕਦਾ ਕਿ ਸਾਡੇ ਨਾਲ ਜਿਹੜਾ ਸਰਕਾਰ ਹੈਗੀ ਸਰਕਾਰਾਂ ਦੀ ਢਿੱਲੇਗੀ ਤੇ ਇਹ ਜਿਹੜੀ ਸਰਕਾਰ ਸੀਗੀ ਇਹ ਕਹਿੰਦੀ ਸੀ ਵੀ ਸਾਨੂੰ ਤੁਸੀਂ ਮੌਕਾ ਦਿਓ ਤੇ ਅਸੀਂ ਸਭਾਇਆ ਕਰਾਂਗੇ ਖਤਮ ਕਰਾਂਗੇ ਚਿੱਟੇ ਦਾ ਨਸ਼ਿਆਂ ਦਾ ਤੇ ਤੁਹਾਡੇ ਵੀ ਤੁਹਾਡੇ ਵੀ ਸਰਵੇ ਕੀਤਾ ਤੁਸੀਂ ਤਾਂ ਰੋਜ਼ ਰਹਿੰਦੇ ਇਨ੍ਹਾਂ ਇਨ੍ਹਾਂ ਚੀਜ਼ਾਂ 'ਚ ਤੇ ਸਾਡੇ ਵੀ ਸਰਵੇ 'ਚ ਆਇਆ ਵਿਆ ਕਿ ਪਹਿਲਾਂ ਨਾਲੋਂ ਜ਼ਿਆਦਾ ਨਸ਼ਾ ਪਿੰਡ ਪਿੰਡ ਸ਼ਹਿਰ ਸ਼ਹਿਰ ਦੇ ਵਿੱਚੋਂ ਆਇਆ ਪਿਆ ਹੈ। ਤੇ ਮੈਂ ਇੱਥੇ ਜਿਹੜੇ ਸਾਡੇ ਲੋਕਲ ਐਮਐਲਏ ਪਾਰਟੀਬਾਜੀ ਤੋਂ ਉੱਠ ਕੇ ਬੀਬਾ ਨੂੰ ਮੈਂ ਬੇਨਤੀ ਕਰਦਾ ਕਿ ਬਾਕੀ ਗੁਰ ਜੀਵੇਂ ਛੱਡ ਕੇ ਆਪਣੇ ਜਿਹੜੇ ਚਿੱਟੇ ਵਾਲੇ ਪਾਸੇ ਜਾਂ ਨਸ਼ੇ ਵਾਲੇ ਪਾਸੇ ਇੱਧਰ ਧਿਆਨ ਦੇਣ ਪੁਰਸ਼ ਪ੍ਰਸ਼ਾਸਨ ਨੂੰ ਕਾਇਮ ਕਰਨ ਤੇ ਜਿਹੜਾ ਜਿੱਥੇ ਵੀ ਕਿਤੇ ਕੋਈ ਚਿੱਟਾ ਵਿਕਦਾ ਜਾਂ ਕੋਈ ਇਸ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਚਾਹੀਦਾ ਮੇਰਾ ਨਾਮ ਭੁਲਰ ਸਿੰਘ ਹੈ ਜੀ ਜੀ ਉਹ ਜਿਹੜੀ ਪਤਨ ਜੀ ਅੱਜ ਜਿਹੜੇ ਦੋ ਮੁੰਡਿਆਂ ਦੀ ਮੌਤ ਹੋਈ ਹੈ ਕੀ ਕਰ ਜਿਹੜੇ ਦੋ ਮੁੰਡਿਆਂ ਦੀ ਮੌਤ ਹੋਈ ਹੈ ਸਾਡੇ ਪਰਿਵਾਰਕ ਸਿੰਘ ਇਹ ਉਹ ਉਹ ਡੋਜ਼ ਕਰਕੇ ਹੋਈ ਹੈ ਜੀ ਨਸ਼ੇ ਕਰਕੇ ਇਸ ਤਰ੍ਹਾਂ ਦੇਖਦੇ ਨੌਜਵਾਨੀ ਪੀੜ੍ਹੀ ਜਿਹੜੀ ਲਗਾਤਾਰ ਜਿਹੜੀ ਨਸ਼ੇ ਦੇ ਵਿੱਚ ਡੁੱਬ ਰਹੀ ਹੈ ਬਰੇ ਮੈਂ ਨਾ ਅਸਲ ਵਿੱਚ ਜਿੰਮ ਸਟੇਡੀਅਮ ਵਿੱਚ ਲੈੱਤਾ ਹੋਇਆ ਮੈਂ ਕਹਿੰਦਾ ਵੀ ਜਿੰਮ ਲਗਾਓ ਕੋਈ ਨਸ਼ਿਆਂ ਤੋਂ ਦੂਰ ਰਹੋ ਮੈਂ ਇਹ ਕੰਮ ਤੋਂ ਬਹੁਤ ਦੂਰ ਆਈ ਮੈਂ ਹੋਰਾਂ ਨੂੰ ਵੀ ਕਹਿੰਦਾ ਵੀ ਤੁਸੀਂ ਵੀ ਦੂਰ ਰਹੋ ਪਰ ਇਹ ਉਹ ਜੋ ਨਸ਼ਾ ਜੀ ਵਧੇ ਬਹੁ ਰਿਹਾ ਜੀ ਇਹ ਨੌਜਵਾਨ ਤੁਹਾਡੇ ਨਾਲ ਰੋਜ਼ ਬੈਠਦੇ ਹੁੰਦੇ ਸੀਗੇ ਕਿਸ ਤਰ੍ਹਾਂ ਲੱਗਦਾ ਸੀ ਵੀ ਨੌਜਵਾਨ ਜਿਹੜਾ ਨਸ਼ਾ ਇਹ ਜਿਹੜਾ ਰਵੀ ਸਿੰਘ ਜੀ ਇਹ ਸਾਡਾ ਪਰਿਵਾਰਿਕ ਹੀ ਸੀ ਨਹੀਂ ਮੈਨੂੰ ਕੱਚਾ ਹੀ ਲੱਗਦਾ ਸੀ ਹਾਂਜੀ ਜਿਹੜਾ ਛੋਟਾ ਭਰਾ ਸੀ ਉਹ ਬੋਨੀ ਉਹ ਵੀ ਪ੍ਰਤੀਤ ਹਿੱਜਾ ਲੱਗਦਾ ਰਹੀ ਆਪਣਾ ਹਾਂਜੀ ਲੱਗਦਾ ਸੀ ਵੀ ਉਹ ਇਸ ਤਰ੍ਹਾਂ ਜਿਹੜਾ ਨਸ਼ੇ ਕਰਦੇ ਨਹੀਂ ਨਹੀਂ ਉਹ ਲੱਗਦਾ ਨਹੀਂ ਸੀ ਵੀ ਉਹ ਨਸ਼ੇ ਕਰਨਗੇ ਵੈਸੇ ਤੁਸੀਂ ਕੀ ਸੋਚਦੇ ਜਦੋਂ ਜਿਹੜਾ ਨੌਜਵਾਨ ਕਿੜੇ ਨਸ਼ਾ ਕਰਨੀ ਕਿਉਂ ਜਿਹੜਾ ਤਾਂ ਕਿ ਇਹ ਹੁਣ ਬੇਰੋਜ਼ਗਾਰੀ ਇੰਨੀ ਹੈ ਜੀ ਕੰਮ ਹੈ ਨਹੀਂ ਫਿਰ ਉਹ ਨਸ਼ਿਆਂ ਵੱਲੇ ਜਾਣਗੇ ਨਹੀਂ ਕੀ ਮੰਗ ਕਰਦੇ ਮੰਗ ਤਾਂ ਇਹ ਗੱਲ ਹੈ ਜੀ ਜੋ ਹੁਣ ਵੀ ਜਿਹੜਾ ਨਸ਼ਾ ਵੇਚਦੇ ਨੇ ਉਹਨਾਂ ਦੇ ਮੱਥਾ ਪਾਈ ਜਾਵੇ ਸਰ ਕੋ ਆਪ ਵੀ ਇਹ ਮੰਗ ਕਰਦੇ ਜੀ ਕਿ ਉਹਨਾਂ ਨੂੰ ਲੱਤ ਪਾਈ ਜਾਵੇ ਜੀ ਇਹਨੂੰ ਰੋਕਿਆ ਜਾਵੇ ਸਰ ਅੱਗੇ ਜਿਹੜੀ ਰਾਮਪੁਰਾ ਰੋਡ ਤੇ ਘਟਨਾ ਵਾਪਰੀ ਆ ਦੋ ਡੈੱਡ ਬੋਡੀਆਂ ਮਿਲ ਦੇ ਨੇ ਇਸ ਵਜ੍ਹਾ ਕਰਕੇ ਵੀ ਅੱਜ ਸਾਨੂੰ ਇਤਲਾ ਮਿਲੀ ਸੀ ਕਿ ਰਾਮਪੁਰਾ ਰੋਡ ਸੁਹਾਣੀਗੜ ਦੇਖੇ ਰਣਜੀਤ ਸਿੰਘ ਉਰਫ ਰਵੀ ਅਤੇ ਬਨੀ ਸਿੰਘ ਨਾਂ ਦੇ ਆ ਵਿਅਕਤੀਆਂ ਦੀਆਂ ਦੋ ਡੈੱਡ ਬੋਡੀਆਂ ਘਰ ਦੇ ਵਿੱਚ ਪਈਆਂ ਨੇ ਜਿਹਦੇ ਤੇ ਮੌਕੇ ਤੇ ਜਾ ਪੁਲਿਸ ਪਾਰਟੀ ਗਈ ਹੈ ਤੇ ਉਦੋਂ ਬਾਅਦ ਜਿਹੜੇ ਹੈਗੇ ਵਾਰਸਾਂ ਨੇ ਅਜੇ ਬਿਆਨ ਨਹੀਂ ਲਖਾਇਆ ਹੈ ਜੇ ਸੰਬੰਧੀ ਜੋ ਵੀ ਵਾਰਸ ਬਿਆਨ ਦੇਣਗੇ ਉਹਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ ਚ ਲਿਆਂਦੀ ਜਾਵੇਗੀ ਪਰ ਜਿਵੇਂ ਮਤਲਬ ਜਿਹੜੀ ਹੈ ਡੈੱਡ ਬੋਡੀ ਦੇ ਮੌਕੇ ਤੇ ਉਹ ਡੈੱਡ ਹੋ ਚੁੱਕੇ ਸੀ ਜਦੋਂ ਤੁਸੀਂ ਜਾ ਕੇ ਦੇਖੋ ਹਾਂ ਮਰੇ ਪੈਸੇ